Two, one, light.
ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਸਰਕਾਰ ਸਖਤ ਨਜ਼ਰ ਆ ਰਹੀ ਹੈ, ਜਿੱਥੇ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਗਲਤ ਜਿਹੜੇ ਆ ਸੋਸ਼ਲ ਮੀਡੀਆ ਤੇ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੰਦੇ ਆ ਜਾਂ ਕਿਸੇ ਤਰ੍ਹਾਂ ਦੀ ਸਮੱਗਰੀ ਵਾਇਰਲ ਕਰ ਦਿੰਦੇ ਆ, ਜੋ ਕਿ ਦੇਸ਼ ਦੇ ਵਿਰੋਧ ਵਿੱਚ ਹੁੰਦੀ ਹੈ ਤੇ ਦੇਸ਼ ਦੇ ਲਈ ਕਈ ਜਿਹੜੇ ਆ ਕਹਿ ਸਕਦੇ ਆ ਕਿ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜੇ ਹੋ ਜਾਂਦੇ ਆ ਕਿ ਸੁਰੱਖਿਆ ਦੇ ਚੱਲਦਿਆਂ ਕਈ ਤਰ੍ਹਾਂ ਦੀਆਂ ਅਜਿਹੀਆਂ ਜਿਹੜੀਆਂ ਚੀਜ਼ਾਂ ਪੋਸਟ ਹੈ ਜਿਹੜੀਆਂ ਸੋਸ਼ਲ ਮੀਡੀਆ ਤੇ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਦੇਸ਼ ਨੂੰ ਵੱਡਾ ਖਤਰਾ ਪੈਦਾ ਹੋ ਜਾਂਦਾ ਹੈ ਤੇ ਉੱਥੇ ਹੀ ਦੇਸ਼ ਵਿਰੋਧੀ ਜਿਹੜੀਆਂ ਨੀਤੀਆਂ ਚਲਾਈਆਂ ਜਾਂਦੀਆਂ ਨੇ ਕੁਝ ਲੋਕਾਂ ਵੱਲੋਂ ਅਤੇ ਉਸੇ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ। ਤੇ ਜਿਹੜੇ ਲੋਕ ਸੋਸ਼ਲ ਮੀਡੀਆ ਵਰਤਦੇ ਨੇ ਤਾਂ ਉਹ ਜ਼ਰੂਰ ਧਿਆਨ ਨਾਲ ਇਹ ਗੱਲ ਸੁਣ ਲੈਣ, ਇਹ ਖਬਰ ਸੁਣ ਲੈਣ, ਕਿਉਂਕਿ ਹੁਣ ਸਰਕਾਰ ਨੇ ਨਵੀਂ ਪਾਲਿਸੀ ਬਣਾ ਦਿੱਤੀ ਹੈ ਅਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਦਿੱਤੀ ਜਾਏਗੀ। ਤਾਂ ਨਵੀਂ ਪਾਲਿਸੀ ਜਿਹੜੀ ਆ ਸਰਕਾਰ ਲੈ ਕੇ ਆਈ ਹੈ, BJP ਸਰਕਾਰ ਨੇ ਵੱਡਾ ਫੈਸਲਾ ਲਿਆ। ਤਾਂ ਦੱਸ ਦਈਏ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਨਾ ਕੋਈ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਕੋਈ ਨਾ ਕੋਈ ਜਿਹੜੇ ਅਜਿਹੇ ਪੋਸਟਾਂ ਪਾ ਕੇ ਮਾਮਲੇ ਜਾਂ ਮੁੱਦਿਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਆ, ਜਿਸ ਦੇ ਚੱਲਦਿਆਂ ਦੇਸ਼ ਦੀ ਜਿਹੜੀ ਜਾਂ ਸਰਕਾਰੀ ਜਿਹੜੀ ਮਸ਼ੀਨਰੀ ਹੁੰਦੀ ਆ ਉਸ ਨੂੰ ਵੱਡਾ ਨੁਕਸਾਨ ਪਹੁੰਚਦਾ। ਤੇ ਇਸ ਸਭ ਨੂੰ ਧਿਆਨ ਵਿੱਚ ਰੱਖਦਿਆਂ ਹੁਣ ਵੱਡਾ ਫੈਸਲਾ ਜਿਹੜਾ ਉਹ ਯੋਗੀ ਸਰਕਾਰ ਵੱਲੋਂ ਲਿਆ ਗਿਆ। ਤਾਂ ਯੂਪੀ ਵਿੱਚ ਵੱਡੀ ਜਿਹੜੀ ਹੈ ਨਵੀਂ ਪਾਲਿਸੀ ਲਿਆ ਕੇ ਮੋਦੀ ਸਰ ਜੋਗੀ ਸਰਕਾਰ ਨੇ ਜਿਹੜੀ ਆ ਇਹ ਪਾਲਿਸੀ ਲਾਗੂ ਕਰ ਦਿੱਤੀ ਹੈ ਅਤੇ ਇਸ ਨੂੰ ਜਲਦੀ ਹੀ ਜਿਹੜਾ ਪੂਰਨ ਤੌਰ ਤੇ ਦੇਸ਼ ਜਿਹੜਾ ਸੂਬੇ ਵਿੱਚ ਯੂਪੀ ਵਿੱਚ ਜਿਹੜਾ ਪੂਰਨ ਤੌਰ ਤੇ ਲਾਗੂ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਯੂਪੀ ਦੀ ਯੋਗੀ ਸਰਕਾਰ ਨੇ ਨਵੀਂ ਸੋਸ਼ਲ ਮੀਡੀਆ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਵਿੱਚ ਦੇਸ਼ ਵਿਰੋਧੀ ਸਮੱਗਰੀ ਪੋਸਟ ਕਰਨ ਵਾਲੇ ਸੋਸ਼ਲ ਮੀਡੀਆ ਉਪਭੋਗਤਾਵਾਂ ਲਈ ਉਮਰ ਕੈਦ ਤੱਕ ਦੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਸਰਕਾਰ ਦੀਆਂ ਸਕੀਮਾਂ ਅਤੇ ਪ੍ਰਾਪਤੀਆਂ ਬਾਰੇ ਦੱਸਣ ਵਾਲਿਆਂ ਨੂੰ ਅੱਠ ਅੱਠ ਲੱਖ ਰੁਪਏ ਤੱਕ ਦਾ ਇਸ਼ਤਿਹਾਰ ਵੀ ਦਿੱਤਾ ਜਾਏਗਾ। ਤਾਂ ਸੋਸ਼ਲ ਮੀਡੀਆ ਦੇ ਕੁਝ ਉਹਨਾਂ ਲੋਕਾਂ ਲਈ ਜਾਂ ਉਹਨਾਂ ਚੈਨਲਾਂ ਲਈ ਵੀ ਇੱਕ ਰਾਹਤ ਦੀ ਖਬਰ ਹੈ ਜਿਹੜੇ ਸਰਕਾਰ ਦੀਆਂ ਪਾਲਿਸੀਆਂ ਲੋਕਾਂ ਤੱਕ ਲੈ ਕੇ ਜਾਣਗੇ, ਸਰਕਾਰ ਦੀਆਂ ਪ੍ਰਾਪਤੀਆਂ ਜਾਂ ਸਰਕਾਰ ਦੀਆਂ ਸਕੀਮਾਂ ਨੇ ਜਿਹੜੀਆਂ ਲੋਕਾਂ ਤੱਕ ਪਹੁੰਚਾਣਗੇ, ਉਹਨਾਂ ਨੂੰ ਯੋਗੀ ਸਰਕਾਰ ਅੱਠ ਲੱਖ ਰੁਪਏ ਦਾ ਜਿਹੜਾ ਮੁਆਵਜ਼ਾ ਦੇਗੀ ਜਾਂ ਕਹਿ ਸਕਦੇ ਹੋ ਕਿ ਇਸ਼ਤਿਹਾਰ ਦੇਗੀ ਅੱਠ ਲੱਖ ਰੁਪਏ ਤੱਕ ਦਾ। ਤੇ ਇਸੇ ਦੇ ਚੱਲਦਿਆਂ ਹੁਣ ਉਹਨਾਂ ਲੋਕਾਂ ਨੂੰ ਜ਼ਰੂਰ ਇੱਕ ਵਾਰ ਝਟਕਾ ਲੱਗਿਆ ਜਿਹੜੇ ਅਕਸਰ ਕਿਸੇ ਨਾ ਕਿਸੇ ਮਾਮਲੇ ਤੇ ਕੋਈ ਪੋਸਟ ਪਾ ਦਿੰਦੇ ਆ ਅਤੇ ਉਸ ਤੋਂ ਬਾਅਦ ਸਾਰਾ ਜਿਹੜਾ ਮੁੱਦਾ ਜਿਹੜਾ ਭਖ ਜਾਂਦਾ ਹੈ ਅਤੇ ਉਸ ਨੂੰ ਕਈ ਵਾਰ ਸਰਕਾਰਾਂ ਨੂੰ ਸਾਂਭਣਾ ਔਖਾ ਹੋ ਜਾਂਦਾ ਹੈ। ਤੇ ਇਸੇ ਸਭ ਤੇ ਕੰਮ ਕਰਦਿਆਂ ਯੋਗੀ ਸਰਕਾਰ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਕਿ ਯੂਪੀ ਵਿੱਚ ਨਵੀਂ ਜਿਹੜੀ ਆ ਪਾਲਿਸੀ, ਸੋਸ਼ਲ ਮੀਡੀਆ ਪਾਲਿਸੀ ਬਣਾਈ ਗਈ ਆ ਅਤੇ ਉਸ ਦੇ ਤਹਿਤ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ, ਯਾਨੀ ਕਿ ਸੋਸ਼ਲ ਮੀਡੀਆ ਤੇ ਦੇਸ਼ ਵਿਰੋਧੀ ਜੋ ਕੋਈ ਪੋਸਟ ਪਾਵੇਗਾ ਤਾਂ ਉਸ ਦੇ ਖਿਲਾਫ ਉਮਰ ਕੈਦ ਤੱਕ ਦੀ ਸਜ਼ਾ ਦੀ ਜਿਹੜੀ ਆ ਵਿਵਸਥਾ ਕੀਤੀ ਗਈ ਆ। ਤਾਂ ਇਸ ਨੂੰ ਲੈ ਕੇ ਸਵਾਲ ਵੀ ਖੜੇ ਹੋ ਰਹੇ। ਸਰਕਾਰ ਵੱਡੀ ਜਿਹੜੀ ਹੈ ਪਾਲਿਸੀ ਲੈ ਕੇ ਆਈ ਹੈ, ਨਵੀਂ ਪਾਲਿਸੀ ਹੈ ਜਿਹੜੀ ਉਹ ਸੋਸ਼ਲ ਮੀਡੀਆ ਦੇ ਲਈ ਲਿਆਂਦੀ ਗਈ ਹੈ, ਜਿਸ ਵਿੱਚ ਕਿ ਜੇਕਰ ਕੋਈ ਦੇਸ਼ ਵਿਰੋਧੀ ਪੋਸਟ ਪਾਉਂਦਾ ਹੈ ਤਾਂ ਉਸ ਵਿਅਕਤੀ ਖਿਲਾਫ, ਉਸ ਉਪਭੋਗਤਾ ਖਿਲਾਫ ਜੋ ਸੋਸ਼ਲ ਮੀਡੀਆ ਸਾਈਟ ਚਲਾ ਰਿਹਾ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤੇ ਉਸ ਨੂੰ ਤਿੰਨ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਤੇ ਇਸੇ ਦੇ ਦਰਮਿਆਨ ਜੇਕਰ ਦੇਖਿਆ ਜਾਵੇ ਕਿ ਇਹ ਕਿੱਥੋਂ ਤੱਕ ਸੀਮਤ ਹੋਏਗਾ, ਇਹ ਵੀ ਇੱਕ ਵੱਡਾ ਸਵਾਲ ਹੋ ਰਿਹਾ ਕਿ ਕਿਤੇ ਸਿਰਫ ਸਰਕਾਰ ਨੂੰ ਭੰਡਣਾ ਤਾਂ ਨਹੀਂ ਇਸ ਵਿੱਚ ਜਿਹੜਾ ਟਾਰਗੇਟ ਕੀਤਾ ਜਾਏਗਾ, ਜਾਂ ਫਿਰ ਅਸਲ ਵਿੱਚ ਜਿਹੜੇ ਕੁਝ ਲੋਕ ਨੇ ਦੇਸ਼ ਵਿੱਚ ਰਹਿ ਕੇ ਹੀ ਜਿਹੜੇ ਆ ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਚਲਾਉਂਦੇ ਆ, ਕੀ ਸਿਰਫ ਉਹਨਾਂ ਤੇ ਹੀ ਕਾਰਵਾਈ ਹੋਏਗੀ, ਜਾਂ ਫਿਰ ਸਰਕਾਰ ਨੂੰ ਜਿਹੜੇ ਘੇਰਦੇ ਆ ਲੋਕ, ਸਰਕਾਰ ਤੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਜਿਹੜੀ ਆ ਆਵਾਜ਼ ਬੁਲੰਦ ਹੁੰਦੀ ਆ, ਕੀ ਉਸ ਨੂੰ ਦੱਬਣ ਨੂੰ ਦੱਬਣ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ? ਅਜਿਹੇ ਜਿਹੜੇ ਆ ਸਵਾਲ ਵੀ ਖੜੇ ਹੋਣ ਲੱਗੇ ਆ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦੀ ਜਿਹੜੀ ਆ ਕਾਰਵਾਈ ਹੋਏਗੀ, ਕਿੰਨਾ ਲੋਕਾਂ ਤੇ ਹੋਏਗੀ। ਕਿ ਜਿੱਥੇ ਅਸੀਂ ਦੇਖਿਆ ਕਿ ਪਿਛਲੇ ਸਮੇਂ ਦਰਮਿਆਨ ਕਿਸਾਨੀ ਅੰਦੋਲਨ ਹੋ ਕੇ ਹਟਿਆ ਤੇ ਕਿਸਾਨੀ ਅੰਦੋਲਨ ਦੇ ਪੱਖ ਵਿੱਚ ਜੇਕਰ ਕੋਈ ਪੋਸਟਾਂ ਪਾਉਂਦਾ ਸੀਗਾ ਜਾਂ ਕਿਸੇ ਤਰ੍ਹਾਂ ਦੇ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਸੀ ਤਾਂ ਉਸ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾਂਦੀ ਸੀ, ਸੋਸ਼ਲ ਮੀਡੀਆ ਪੇਜ ਉਸ ਦਾ ਬੰਦ ਕਰ ਦਿੱਤਾ ਜਾਂਦਾ ਸੀ। ਇੱਥੋਂ ਤੱਕ ਕਿ ਟਵਿੱਟਰ ਨੇ ਜਿਹੜਾ ਸਿੱਧੇ ਸਿੱਧੇ ਦੋਸ਼ ਹੈ ਜਿਹੜੇ ਉਹ ਕੇਂਦਰ ਸਰਕਾਰ ਤੇ ਲਗਾ ਦਿੱਤੇ ਸੀ ਕਿ ਕੇਂਦਰ ਸਰਕਾਰ ਦਬਾਅ ਦੇ ਹੇਠ ਜਿਹੜੇ ਆ ਪੋਸਟ ਡਿਲੀਟ ਕਰਾ ਰਹੀ ਹੈ ਤੇ ਜਿਹੜੇ ਟਵਿੱਟਰ ਹੈਂਡਲ ਤੇ ਪੋਸਟ ਪੇਜ ਬਣੇ ਹੋਏ ਨੇ ਕਿਸਾਨ ਆਗੂਆਂ ਦੇ ਜਾਂ ਹੋਰ ਸਮਾਜ ਸੇਵੀਆਂ ਦੇ, ਤਾਂ ਉਹਨਾਂ ਪੇਜਾਂ ਨੂੰ ਬੰਦ ਕਰਵਾ ਰਹੀ ਹੈ। ਅਜਿਹੇ ਦੋਸ਼ ਹੈ ਜਿਹੜੇ ਟਵਿੱਟਰ ਨੇ ਲਗਾਏ ਸੀ। ਤਾਂ ਇਸ ਸਭ ਦੇ ਦਰਮਿਆਨ ਹੀ ਇਹ ਅਹਿਮ ਗੱਲ ਹੈ ਕਿ ਜੋ ਸੋਸ਼ਲ ਮੀਡੀਆ ਪਾਲਿਸੀ ਲੈ ਕੇ ਆਈ ਹੈ ਯੋਗੀ ਸਰਕਾਰ, ਕੀ ਉਹ ਸਿਰਫ ਸਰਕਾਰ ਨਾਲ ਤਾਂ ਨਹੀਂ ਸੰਬੰਧਿਤ ਹੋਏਗਾ, ਕਿ ਅਸਲ ਵਿੱਚ ਜੋ ਦੇਸ਼ ਵਿਰੋਧੀ ਤਾਕਤਾਂ ਕੰਮ ਕਰ ਰਹੀਆਂ ਨੇ, ਦੇਸ਼ ਵਿਰੋਧੀ ਜਿਹੜੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਹੀ ਕਾਰਵਾਈ ਹੋਏਗੀ, ਜਾਂ ਫਿਰ ਯੋਗੀ ਸਰਕਾਰ ਨੂੰ ਜਾਂ ਮੋਦੀ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਦੀ ਐਨਡੀਏ ਸਰਕਾਰ ਨੂੰ ਜਿਹੜੇ ਘੇਰਦੇ ਆ ਅਕਸਰ ਸੋਸ਼ਲ ਮੀਡੀਆ ਰਾਹੀਂ ਜਾਂ ਵੱਖ-ਵੱਖ ਤਰੀਕੇ ਨਾਲ ਸਵਾਲ ਖੜੇ ਕਰਦੇ ਆ, ਵੱਖ-ਵੱਖ ਮੁੱਦਿਆਂ ਤੇ ਘੇ ਘੇਰਨ ਦੀ ਕੋਸ਼ਿਸ਼ ਹੁੰਦੀ ਹੈ ਕੇਂਦਰ ਸਰਕਾਰ ਨੂੰ, ਕੀ ਉਹਨਾਂ ਲੋਕਾਂ ਤੇ ਵੀ ਇਹ ਕਿਤੇ ਤਾਂ ਨਹੀਂ ਇਹ ਕਾਰਵਾਈ ਕੀਤੀ ਜਾਏਗੀ? ਤਾਂ ਇਹ ਵੱਡਾ ਸਵਾਲ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਯੋਗੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆ ਉਹ ਕਿਸ ਤੇ ਭਾਰੂ ਪਵੇਗੀ। ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਸਰਕਾਰ ਸਖਤ ਨਜ਼ਰ ਆ ਰਹੀ ਹੈ, ਜਿੱਥੇ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਗਲਤ ਜਿਹੜੇ ਆ ਸੋਸ਼ਲ ਮੀਡੀਆ ਤੇ ਜਿਹੜੀਆਂ ਫੋਟੋਆਂ ਵਾਇਰਲ ਕਰ ਦਿੰਦੇ ਆ ਜਾਂ ਕਿਸੇ ਤਰ੍ਹਾਂ ਦੀ ਸਮੱਗਰੀ ਵਾਇਰਲ ਕਰ ਦਿੰਦੇ ਆ, ਜੋ ਕਿ ਦੇਸ਼ ਦੇ ਵਿਰੋਧ ਵਿੱਚ ਹੁੰਦੀ ਹੈ ਤੇ ਦੇਸ਼ ਦੇ ਲਈ ਕਈ ਜਿਹੜੇ ਆ ਕਹਿ ਸਕਦੇ ਆ ਕਿ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜੇ ਹੋ ਜਾਂਦੇ ਆ ਕਿ ਸੁਰੱਖਿਆ ਦੇ ਚੱਲਦਿਆਂ ਕਈ ਤਰ੍ਹਾਂ ਦੀਆਂ ਅਜਿਹੀਆਂ ਜਿਹੜੀਆਂ ਚੀਜ਼ਾਂ ਪੋਸਟ ਹੈ ਜਿਹੜੀਆਂ ਸੋਸ਼ਲ ਮੀਡੀਆ ਤੇ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦਿਆਂ ਦੇਸ਼ ਨੂੰ ਵੱਡਾ ਖਤਰਾ ਪੈਦਾ ਹੋ ਜਾਂਦਾ ਹੈ ਤੇ ਉੱਥੇ ਹੀ ਦੇਸ਼ ਵਿਰੋਧੀ ਜਿਹੜੀਆਂ ਨੀਤੀਆਂ ਚਲਾਈਆਂ ਜਾਂਦੀਆਂ ਨੇ ਕੁਝ ਲੋਕਾਂ ਵੱਲੋਂ ਅਤੇ ਉਸੇ ਨੂੰ ਲੈ ਕੇ ਹੁਣ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ। ਤੇ ਜਿਹੜੇ ਲੋਕ ਸੋਸ਼ਲ ਮੀਡੀਆ ਵਰਤਦੇ ਨੇ ਤਾਂ ਉਹ ਜ਼ਰੂਰ ਧਿਆਨ ਨਾਲ ਇਹ ਗੱਲ ਸੁਣ ਲੈਣ, ਇਹ ਖਬਰ ਸੁਣ ਲੈਣ, ਕਿਉਂਕਿ ਹੁਣ ਸਰਕਾਰ ਨੇ ਨਵੀਂ ਪਾਲਿਸੀ ਬਣਾ ਦਿੱਤੀ ਹੈ ਅਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ ਉਸ ਨੂੰ ਉਮਰ ਕੈਦ ਤੱਕ ਦੀ ਸਜ਼ਾ ਦਿੱਤੀ ਜਾਏਗੀ। ਤਾਂ ਨਵੀਂ ਪਾਲਿਸੀ ਜਿਹੜੀ ਆ ਸਰਕਾਰ ਲੈ ਕੇ ਆਈ ਹੈ, BJP ਸਰਕਾਰ ਨੇ ਵੱਡਾ ਫੈਸਲਾ ਲਿਆ। ਤਾਂ ਦੱਸ ਦਈਏ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਨਾ ਕੋਈ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਕੋਈ ਨਾ ਕੋਈ ਜਿਹੜੇ ਅਜਿਹੇ ਪੋਸਟਾਂ ਪਾ ਕੇ ਮਾਮਲੇ ਜਾਂ ਮੁੱਦਿਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰਦੇ ਆ, ਜਿਸ ਦੇ ਚੱਲਦਿਆਂ ਦੇਸ਼ ਦੀ ਜਿਹੜੀ ਜਾਂ ਸਰਕਾਰੀ ਜਿਹੜੀ ਮਸ਼ੀਨਰੀ ਹੁੰਦੀ ਆ ਉਸ ਨੂੰ ਵੱਡਾ ਨੁਕਸਾਨ ਪਹੁੰਚਦਾ। ਤੇ ਇਸ ਸਭ ਨੂੰ ਧਿਆਨ ਵਿੱਚ ਰੱਖਦਿਆਂ ਹੁਣ ਵੱਡਾ ਫੈਸਲਾ ਜਿਹੜਾ ਉਹ ਯੋਗੀ ਸਰਕਾਰ ਵੱਲੋਂ ਲਿਆ ਗਿਆ। ਤਾਂ ਯੂਪੀ ਵਿੱਚ ਵੱਡੀ ਜਿਹੜੀ ਹੈ ਨਵੀਂ ਪਾਲਿਸੀ ਲਿਆ ਕੇ ਮੋਦੀ ਜੋਗੀ ਸਰਕਾਰ ਨੇ ਜਿਹੜੀ ਆ ਇਹ ਪਾਲਿਸੀ ਲਾਗੂ ਕਰ ਦਿੱਤੀ ਹੈ ਅਤੇ ਇਸ ਨੂੰ ਜਲਦੀ ਹੀ ਜਿਹੜਾ ਪੂਰਨ ਤੌਰ ਤੇ ਦੇਸ਼ ਜਿਹੜਾ ਸੂਬੇ ਵਿੱਚ ਯੂਪੀ ਵਿੱਚ ਜਿਹੜਾ ਪੂਰਨ ਤੌਰ ਤੇ ਲਾਗੂ ਕੀਤਾ ਜਾਏਗਾ। ਤਾਂ ਦੱਸ ਦਈਏ ਕਿ ਯੂਪੀ ਦੀ ਜੋਗੀ ਸਰਕਾਰ ਨੇ ਨਵੀਂ ਸੋਸ਼ਲ ਮੀਡੀਆ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਵਿੱਚ ਦੇਸ਼ ਵਿਰੋਧੀ ਸਮੱਗਰੀ ਪੋਸਟ ਕਰਨ ਵਾਲੇ ਸੋਸ਼ਲ ਮੀਡੀਆ ਉਪਭੋਗਤਾਵਾਂ ਲਈ ਉਮਰ ਕੈਦ ਤੱਕ ਦੀ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਇਸ ਤੋਂ ਇਲਾਵਾ ਸਰਕਾਰ ਦੀਆਂ ਸਕੀਮਾਂ ਅਤੇ ਪ੍ਰਾਪਤੀਆਂ ਬਾਰੇ ਦੱਸਣ ਵਾਲਿਆਂ ਨੂੰ ਅੱਠ ਅੱਠ ਲੱਖ ਰੁਪਏ ਤੱਕ ਦਾ ਇਸ਼ਤਿਹਾਰ ਵੀ ਦਿੱਤਾ ਜਾਏਗਾ। ਤਾਂ ਸੋਸ਼ਲ ਮੀਡੀਆ ਦੇ ਕੁਝ ਉਹਨਾਂ ਲੋਕਾਂ ਲਈ ਜਾਂ ਉਹਨਾਂ ਚੈਨਲਾਂ ਲਈ ਵੀ ਇੱਕ ਰਾਹਤ ਦੀ ਖਬਰ ਹੈ ਜਿਹੜੇ ਸਰਕਾਰ ਦੀਆਂ ਪਾਲਿਸੀਆਂ ਲੋਕਾਂ ਤੱਕ ਲੈ ਕੇ ਜਾਣਗੇ, ਸਰਕਾਰ ਦੀਆਂ ਪ੍ਰਾਪਤੀਆਂ ਜਾਂ ਸਰਕਾਰ ਦੀਆਂ ਸਕੀਮਾਂ ਨੇ ਜਿਹੜੀਆਂ ਲੋਕਾਂ ਤੱਕ ਪਹੁੰਚਾਣਗੇ, ਉਹਨਾਂ ਨੂੰ।